ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਵੱਜ ਗਏ ਨੇ ਜੀ ਸ਼ਾਮ ਦਾ ਟਾਈਮ ਹੈ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਅੱਜ ਦੀ ਜਿਹੜੀ ਵੀਡੀਓ ਜੀ ਬਹੁਤ ਜ਼ਿਆਦਾ ਇੰਟਰਸਟਿੰਗ ਆ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਕਿਉਂਕਿ ਇਹ ਤੋਂ ਤੁਹਾਨੂੰ ਕੁਛ ਨਾ ਕੁਛ ਉਮੀਦ ਹੈ ਮੈਨੂੰ ਕਿ ਕਿਸ ਕਿਸੇ ਦਾ ਹੌਸਲਾ ਵੀ ਵਧੂਗਾ, ਕਿਸੇ ਕੋਈ ਮੋਟੀਵੇਟ ਹੋਊਗਾ, ਹਨਾ। ਜਾਂ ਕਈ ਵਾਰੀ ਆਪਣੇ ਕੋਈ ਰਿਲੇਟਿਵਸ ਜਾਂ ਆਪਣੇ ਕੋਈ ਘਰ ਪਰਿਵਾਰ ਦੇ ਵਿੱਚੋਂ ਹੁੰਦਾ ਕੋਈ ਇੱਦਾਂ ਦਾ ਮੈਂਬਰ, ਹੈ ਨਾ, ਜੋ ਛੇਤੀ ਹੌਸਲਾ ਆਪਾਂ ਕਹਿੰਦੇ ਹਾਰ ਦਿੰਦਾ ਜਾਂ ਆਪਾਂ ਛੇਤੀ ਮਤਲਬ ਕਿ ਕਿਸੇ ਕੰਮ ਤੋਂ ਕਈ ਵਾਰੀ ਮਨ ਅੱਕ ਜਾਂਦਾ, ਹੈ ਨਾ, ਤਾਂ ਉਹ ਉਸ ਤਾਂ ਫਿਰ ਉਹਦੇ ਵਿੱਚ ਵੀ ਮੇਰੇ ਖਿਆਲ ਦੇ ਵਿੱਚ ਹੋ ਸਕਦਾ ਇਹ ਵੀਡੀਓ ਤੁਹਾਡੇ ਲਈ ਹੈਲਪਫੁਲ ਹੋਵੇ। ਅਤੇ ਬਾਕੀ ਤੁਹਾਨੂੰ ਕੁਛ ਕੁ ਆਈਡੀਆ ਲੱਗ ਗਿਆ ਹੋਣਾ, ਕਿਉਂਕਿ ਇਹ ਦੇਖੋ ਜੀ ਕਾਫੀ ਵਾਰ ਜਦੋਂ ਮੈਂ ਵੀਡੀਓਜ਼ ਪਾਉਂਦੀ ਹਾਂ ਤਾਂ ਕਾਫੀ ਵਾਰ ਕਮੈਂਟ ਆਉਂਦਾ ਜਾਂ ਤਾਂ ਵਿਊਅਰਸ ਵੱਲੋਂ ਪੋਜ਼ੀਟਿਵ ਵੇ ਦੇ ਵਿੱਚ ਚੰਗੇ ਤਰੀਕੇ ਨਾਲ, ਮਤਲਬ ਆਪਾਂ ਇਹ ਨਹੀਂ ਕਹਿੰਦੇ ਵੀ ਗਲਤ ਕਮੈਂਟ ਕਰਦਾ, ਬ ਪੁੱਛਦੇ ਨੇ ਕਿ ਤੁਸੀਂ ਬਹੁਤ ਕੰਮ ਕਰਦੇ ਹੋ, ਤੁਸੀਂ ਥੱਕਦੇ ਨਹੀਂ, ਜਾਂ ਕਈ ਵਾਰੀ ਪਰਸਨਲ ਤੌਰ 'ਤੇ ਵੀ ਜਿਹੜੇ ਮੈਨੂੰ ਜਾਣਦੇ ਨੇ, ਹੈ ਨਾ, ਕਈ ਵਾਰੀ ਮਿਲਦੇ ਨੇ, ਜਿਵੇਂ ਕਿ ਜਾਂ ਆਪਦੇ ਰਿਸ਼ਤੇਦਾਰੀ 'ਚੋਂ ਜਾਂ ਪਿੰਡ ਦੇ ਵਿੱਚੋਂ ਕਿ ਤੂੰ ਥੱਕਦੀ ਨਹੀਂ, ਸਾਰਾ ਦਿਨ ਤੂੰ ਇੰਨਾ ਕੰਮ ਕਰਦੀ ਆ। ਅਤੇ ਜੇ ਜਿਹੜੇ ਆਪਣੇ ਨਾਲ ਵਿਊਅਰਸ ਜੀ ਸ਼ੁਰੂ ਤੋਂ ਜੁੜੇ ਹੋਏ ਨੇ, ਆਪਣੀ ਯੂਟਿਊਬ ਫੈਮਿਲੀ ਸ਼ੁਰੂ ਤੋਂ ਜੁੜੇ ਹੋਏ ਨੇ ਮੈਂਬਰ, ਅਤੇ ਉਹਨਾਂ ਨੂੰ ਤਾਂ ਇਹ ਗੱਲ ਪਤਾ ਕਿ ਜਿਹੜੇ ਆਪਣੇ ਘਰ ਦੇ ਕੰਮ ਆਪਾਂ ਖੇਤੀ ਜਿਵੇਂ ਕਿ ਪਸ਼ੂਆਂ ਦੇ ਹੋ ਗਏ, ਹੈ ਨਾ, ਸੰਨੀ ਵਗੈਰਾ ਹੋ ਗਿਆ ਜਾਂ ਪਾਥੀਆਂ ਦਾ ਹੋ ਗਿਆ ਜਾਂ ਬਾੜੀ ਦਾ ਹੋ ਗਿਆ ਜਾਂ ਘਰ ਦੇ ਕੰਮ ਵੀ ਮੈਂ ਸਾਰੇ ਆਪਣੇ ਆਪ ਹੀ ਆਪਾਂ ਕਰੀਦੇ ਆਪਣੇ ਹੱਥ ਨਾਲ। ਅਤੇ ਉੱਥੇ ਕਈ ਵਾਰੀ ਕਈਆਂ ਦੇ ਮਨ 'ਚ ਆ ਜਾਂਦਾ, ਕਿਉਂਕਿ ਜਾਇਜ਼ ਵੀ ਹੈ ਜੀ, ਕਿਉਂਕਿ ਜਿਹੜਾ ਅੱਜ ਦਾ ਦੌਰ ਅੱਜ ਦੇ ਟਾਈਮ ਵਿੱਚ, ਹੈ ਨਾ, ਆਪਾਂ ਦੇਖਦੇ ਹਾਂ ਵੀ ਕੰਮ ਲੋਕ ਬਹੁਤ ਘੱਟ ਕਰਦੇ ਨੇ ਕੰਮ ਹੱਥਾਂ ਦੇ ਨਾਲ, ਜਿਵੇਂ ਕਿ ਗੋਹਾ ਵਗੈਰਾ ਹੋ ਗਿਆ, ਅੱਜ ਕੱਲ੍ਹ ਪਹਿਲਾਂ ਸਿੱਟਦੇ ਹੁੰਦੇ ਸੀ, ਅੱਜ ਕੱਲ੍ਹ ਹਰ ਇੱਕ ਨੇ ਘਰ ਦੇ ਵਿੱਚ ਕੋਈ ਨਾ ਕੋਈ ਹੈਲਪਰ ਰੱਖਿਆ ਹੁੰਦਾ, ਹੈ ਨਾ, ਜਿਹੜਾ ਹੈਲਪ ਕਰੇ ਉਹਨਾਂ ਦੀ, ਪਸ਼ੂਆਂ ਦੇ ਵਿੱਚ ਵੀ, ਖੇਤੀਬਾੜੀ ਦੇ ਕੰਮ ਵਿੱਚ ਵੀ ਅਤੇ ਬਾਕੀ ਗੋਹਾ ਪੱਥਣ ਲਈ ਵੀ। ਪਰ ਮੈਂ ਇਹ ਸਾਰੇ ਕੰਮ ਆਪ ਕਰਦੀ ਹਾਂ ਅਤੇ ਇਹਦੇ ਪਿੱਛੇ ਕੁਛ ਰੀਜ਼ਨ ਵੀ ਹੈ ਜੀ, ਅਤੇ ਮੈਂ ਉਹ ਅੱਜ ਰੀਜ਼ਨ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਮੈਂ ਥੱਕਦੀ ਕਿਉਂ ਨਹੀਂ, ਥੱਕਦੀ ਹਾਂ ਤਾਂ ਫਿਰ ਮੈਂ ਕਿਵੇਂ ਮਤਲਬ ਕਿ ਫਿਰ ਇਹਨਾਂ ਕੰਮ ਕਰ ਲੈਂਦੀ ਹਾਂ, ਅਗਰ ਮੈਂ ਨਹੀਂ ਥੱਕਦੀ ਤਾਂ ਕਿਉਂ ਨਹੀਂ ਥੱਕਦੀ। ਸੋ ਉਹ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਅਤੇ ਬਾਕੀ ਦੇਖੋ ਜੀ ਕਾਰਨ ਇਹ ਆ ਵੀ ਥੱਕਦੀ ਓਬਵੀਅਸਲੀ ਮੈਂ ਵੀ ਇਨਸਾਨ ਆ, ਥੱਕਦੀ ਤਾਂ ਮੈਂ ਹਾਂ, ਕਈ ਵਾਰੀ ਮਨ ਦਿਮਾਗ ਥੱਕ ਜਾਂਦਾ, ਐਂ ਲੱਗਦਾ ਬਸ ਬਹੁਤ ਹੋ ਗਿਆ, ਹੁਣ ਮੈਥੋਂ ਨਹੀਂ ਹੋਣਾ ਇਹ ਕੰਮ, ਹੈ ਨਾ, ਥੱਕ ਗਈ ਵੀ ਮੈਂ ਜਾਂ ਜਾਂ ਥੋੜ੍ਹਾ ਰੁਕ ਕੇ ਕਰਾਂ। ਤਾਂ ਮੈਂ ਨਾ ਇੱਕ ਚੀਜ਼ ਅਪਣਾਈ ਹੋਈ ਆ, ਮੇਰੇ ਦਾਦਾ ਜੀ ਨੇ ਮੈਨੂੰ ਇੱਕ ਚੀਜ਼ ਸਿਖਾਈ ਸੀ ਜੀ, ਜਿਹੜੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਹੋ ਸਕ ਮੇਰੇ ਉਹ ਬਹੁਤ ਕੰਮ ਆਈ ਅਤੇ ਆ ਰਹੀ ਹੈ, ਹੋ ਸਕਦਾ ਉਹ ਤੁਹਾਡੇ ਵੀ ਕੰਮ ਆਵੇ, ਸੋ ਇਸ ਲਈ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ। ਦੇਖੋ ਮੈਨੂੰ ਜਦੋਂ ਤੁਹਾਡੇ ਨਾਲ ਮੈਂ ਸ਼ੇਅਰ ਕੀਤੀਆਂ ਹੋਈਆਂ ਕੁਛ ਕੁ ਚੀਜ਼ਾਂ ਕਿ ਅਸੀਂ ਲਾਈਫ ਦੇ ਵਿੱਚ, ਹੈ ਨਾ, ਕੀ ਕੁਛ ਫੇਸ ਕੀਤਾ ਅਤੇ ਜਾਂ ਕੀ ਕੁਛ ਆਪਾਂ ਦੁੱਖ ਸੁੱਖ ਦੇਖੇ, ਉਹਦੇ ਵਿੱਚ ਕੁਛ ਗੱਲਾਂ ਸ਼ੇਅਰ ਕੀਤੀਆਂ, ਕੁਛ ਕੁ ਆਪਾਂ ਨਹੀਂ ਸ਼ੇਅਰ ਕੀਤੀਆਂ। ਅਤੇ ਮੈਂ ਹੁਣ ਅੱਜ ਕੁਛ ਕੁ ਗੱਲਾਂ ਹੋਰ ਤੁਹਾਡੇ ਨਾਲ ਸ਼ੇਅਰ ਕਰਕੇ ਫਿਰ ਮਤਲਬ ਅੱਗੇ ਦੀ ਵੀ ਮੈਂ ਜਿਹੜੇ ਆਪਾਂ ਆਨਸਰ ਕਰਨਾ ਮਤਲਬ ਫਿਰ ਉਹ ਤੁਹਾਡਾ ਆਪਾਂ ਜਵਾਬ ਦੇਵਾਂਗੇ।
ਦੇਖੋ ਜੀ, ਜਦੋਂ ਆਪਣੇ ਜ਼ਿੰਦਗੀ ਦੇ ਵਿੱਚ ਕੁਛ ਆਪਾਂ ਨੂੰ ਕਿ ਲੋਕਾਂ ਵੱਲੋਂ ਜਾਂ ਕੁਛ ਬੋਲਿਆ ਜਾਂਦਾ ਹੈ ਨਾ, ਜਾਂ ਆਪਣੀ ਗਰੀਬੀ ਨੂੰ ਲੈ ਕੇ ਜਾਂ ਆਪਣੇ ਕੰਮ ਨੂੰ ਲੈ ਕੇ ਜਾਂ ਆਪਣੇ ਕਿਸੇ ਵੀ ਚੀਜ਼ ਨੂੰ ਲੈ ਕੇ ਅਗਰ ਮਜ਼ਾਕ ਬਣਦਾ ਜਾਂ ਕੋਈ ਕੁਛ ਕਹਿੰਦਾ, ਤਾਂ ਮੇਰੇ ਦਾਦਾ ਜੀ ਹਮੇਸ਼ਾ ਇੱਕ ਚੀਜ਼ ਕਹਿੰਦੇ ਹੁੰਦੇ ਸੀ ਕਿ ਜਦੋਂ ਤੇਰਾ ਮਜ਼ਾਕ ਲੋਕ ਬਣਾਉਣ ਲੱਗ ਜਾਣ ਨਾ, ਲੋਕ ਤਾੜੀ ਮਾਰ ਕੇ ਹੱਸਣਾ ਸ਼ੁਰੂ ਕਰ ਦੇਣ, ਤਾਂ ਉਸਨੂੰ ਨੈਗੇਟਿਵ 'ਚ ਨਹੀਂ ਲੈਣਾ, ਪੋਜ਼ੀਟਿਵ ਦੇ ਵਿੱਚ ਲੈਣਾ। ਕਾਰਨ ਕੀ ਹੈ, ਉਹ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਉਹ ਨਿਸ਼ਾਨੀ ਹੈ ਇਸ ਚੀਜ਼ ਦੀ ਕਿ ਹੁਣ ਜਿਹੜੀ ਜ਼ਿੰਦਗੀ ਉਹ ਬਦਲਣ ਵਾਲੀ ਹੈ। ਤਾਂ ਮੈਨੂੰ ਉਸ ਟਾਈਮ ਤਾਂ ਇਹ ਗੱਲ ਨਹੀਂ ਸਮਝ ਆਈ, ਵੀ ਮੈਨੂੰ ਸਮਝ ਨਹੀਂ ਸੀ ਆਉਂਦੀ ਵੀ ਇੱਦਾਂ ਕਿੱਦਾਂ ਹੈ ਨਾ, ਵੀ ਆਪਾਂ ਕਿਉਂਕਿ ਓਬਵੀਅਸਲੀ ਆਪਾਂ ਇਨਸਾਨ, ਆਪਾਂ ਨੂੰ ਗੁੱਸਾ ਤਾਂ ਆਉਂਦਾ ਹੀ ਆ ਹੈ ਨਾ। ਅਤੇ ਬਾਕੀ ਜੀ ਪਿੱਛੇ ਟਰੈਕਟਰ ਦੀ ਆਵਾਜ਼ ਬਹੁਤ ਆ ਰਹੀ ਆ, ਜੇ ਆਵਾਜ਼ ਡਿਸਟਰਬ ਹੋਈ ਤਾਂ ਮਾਫ ਕਰਨਾ, ਤੁਸੀਂ ਐਡਜਸਟ ਕਰ ਲੈਣਾ। ਤਾਂ ਉਹ ਹਮੇਸ਼ਾ ਮੈਨੂੰ ਕਹਿੰਦੇ ਹੁੰਦੇ ਸੀ ਵੀ ਕੋਈ ਵੀ ਕੁਛ ਵੀ ਬੋਲੇ ਹੈ ਨਾ, ਮਜ਼ਾਕ ਉਡਾਵੇ ਜਾਂ ਤੁਹਾਡੇ ਤਾੜੀ ਮਾਰ ਕੇ ਹੱਸੇ ਜਾਂ ਤੁਹਾਡੇ ਪਿੱਠ ਪਿੱਛੇ ਗੱਲਾਂ ਕਰੇ ਜਾਂ ਮਤਲਬ ਕਿ ਤੁਹਾਡੀ ਆਪਾਂ ਕਹਿੰਦੇ ਜੀ ਇੱਕ ਤਰ੍ਹਾਂ ਦੀ ਜਿਵੇਂ ਕਹਾਂ ਖਿੱਲੀ ਉਡਾਉਣਾ ਹੈ ਨਾ, ਤਾਂ ਕਹਿੰਦੇ ਉਹਨੂੰ ਨੈਗੇਟਿਵ ਵੇ 'ਚ ਨਹੀਂ ਲੈਣਾ, ਹਮੇਸ਼ਾ ਪੋਜ਼ੀਟਿਵ ਵੇ 'ਚ ਲੈਣਾ। ਅਤੇ ਪੋਜ਼ੀਟਿਵ ਵੇ 'ਚ ਕਿੱਦਾਂ, ਕਿਉਂਕਿ ਦੇਖੋ ਉਹ ਇਨਸਾਨ ਵੀ ਜ਼ਰੂਰੀ ਨੇ ਜੀ, ਕਿਉਂਕਿ ਇੱਕ ਇਨਸਾਨ ਦੇ ਨਾ ਕਾਮਯਾਬ ਹੋਣ ਦੇ ਵਿੱਚ ਅਗਰ ਆਪਾਂ ਕਹੀਏ ਕਿ ਪਰਿਵਾਰ ਦਾ ਹੱਥ ਹੁੰਦਾ, ਤਾਂ ਇੱਕ ਕਾਮਯਾਬ ਹੋਣ ਦੇ ਪਿੱਛੇ ਉਹਨਾਂ ਲੋਕਾਂ ਦਾ ਬਹੁਤ ਵੱਡਾ ਹੱਥ ਹੁੰਦਾ ਜੋ ਕਦੇ ਨਾ ਕਦੇ ਤੁਹਾਨੂੰ ਤਾਨਾ ਮਿਹਣਾ ਜਾਂ ਤੁਹਾਨੂੰ ਡੀਮੋਟੀਵੇਟ ਕਰਦੇ ਆ ਜਾਂ ਹੈ ਨਾ ਤੁਹਾਡਾ ਮਜ਼ਾਕ ਬਣਾਉਂਦੇ ਨੇ ਹੈ ਨਾ, ਤਾਂ ਉਹਨਾਂ ਦਾ ਬਹੁਤ ਜ਼ਿਆਦਾ ਹੱਥ ਹੁੰਦਾ ਇਸ ਚੀਜ਼ ਦੇ ਵਿੱਚ। ਅਤੇ ਫਿਰ ਦੇਖੋ ਜੀ, ਜਦੋਂ ਉਹ ਮਜ਼ਾਕ ਬਣਾਉਂਦੇ ਆ ਨਾ, ਤਾਂ ਉਹ ਗੁੱਸਾ ਆਪਾਂ ਆਪਣੇ ਅੰਦਰ ਜਿਹੜਾ ਰੱਖਣਾ ਅਗਰ ਸ਼ੁਰੂ ਕਰ ਦਿੰਦੇ ਹਾਂ। ਇੱਕ ਤਾਂ ਉਹ ਹੁੰਦੇ ਨੇ ਜਿਹੜੇ ਉਸ ਟਾਈਮ ਹੀ ਮਤਲਬ ਰਿਐਕਟ ਕਰ ਦਿੰਦੇ ਨੇ, ਜਦੋਂ ਵੀ ਮੇਰਾ ਮਜ਼ਾਕ ਬਣਿਆ, ਅੱਛਾ ਇੱਦਾਂ ਫਲਾਨੇ ਨੇ ਬੋਲਿਆ, ਜਾਂ ਉਹਨਾਂ ਦੇ ਘਰ ਜਾ ਕੇ ਪੁੱਛ ਗਿੱਛ ਕਰ ਲੈਣੀ ਹੈ ਨਾ। ਤਾਂ ਇੱਕ ਇਨਸਾਨ ਉਹ ਹੁੰਦੇ ਨੇ ਜਿਹੜੇ ਆਪਦੇ ਮਨ ਦੇ ਵਿੱਚ ਉਹ ਚੀਜ਼ ਨੂੰ ਰੱਖ ਲੈਂਦੇ ਨੇ, ਆਪਦੇ ਅੰਦਰੋਂ ਗੁੱਸੇ ਨੂੰ ਰੱਖ ਲੈਂਦੇ ਨੇ, ਅਤੇ ਫਿਰ ਉਹਦੇ ਨਾਲ ਕੀ ਹੁੰਦਾ, ਉਹ ਗੁੱਸੇ ਨੂੰ ਕਹਿੰਦੇ ਨੇ ਪਾਲਣਾ। ਜੇ ਆਪਾਂ ਗੁੱਸੇ ਨੂੰ ਪਾਲਣਾ ਸਿੱਖ ਗਏ ਨਾ, ਤਾਂ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਆਪਾਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵਾਂਗੇ ਹੀ ਹੋਵਾਂਗੇ। ਹੁਣ ਪਾਲਣਾ ਕਿੱਦਾਂ ਹੈ ਜੀ ਗੁੱਸੇ ਨੂੰ? ਗੁੱਸੇ ਨੂੰ ਪਾਲਣਾ ਇੱਦਾਂ ਹੈ ਵੀ ਜਦੋਂ ਵੀ ਆਪਾਂ ਮੰਨ ਲਓ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ ਹੈ ਨਾ, ਅਤੇ ਅਗਰ ਉਹ ਕੰਮ ਕਰਨ ਦੇ ਦੌਰਾਨ ਆਪਾਂ ਥੱਕ ਜਾਂਦੇ ਹਾਂ, ਮੰਨ ਲਓ ਵੀ ਆਪਾਂ ਨੂੰ ਇਹ ਲੱਗਦਾ ਵੀ ਵੀ ਬਸ ਹੁਣ ਮੈਥੋਂ ਹੋ ਨਹੀਂ ਪਾਉਣਾ, ਆਪਾਂ ਹਿੰਮਤ ਹਾਰ ਦਿੰਦੇ ਹਾਂ ਅਗਰ, ਤਾਂ ਆਪਾਂ ਨੂੰ ਨਾ ਥੋੜ੍ਹੇ ਦੇਰ ਲਈ ਰਿਲੈਕਸ ਹੋ ਕੇ ਬਹਿ ਜਾਣਾ ਚਾਹੀਦਾ ਅਤੇ ਆਪਣੀਆਂ ਅੱਖਾਂ ਬੰਦ ਕਰਕੇ ਉਹ ਜ਼ਿੰਦਗੀ ਨੂੰ ਯਾਦ ਕਰਨਾ ਚਾਹੀਦਾ, ਉਹਨਾਂ ਪਲਾਂ ਨੂੰ ਯਾਦ ਕਰਨਾ ਚਾਹੀਦਾ ਜੋ ਆਪਣੇ ਨਾਲ ਬੀਤੀਆਂ, ਜੋ ਆਪਾਂ ਨੂੰ ਜਾਂ ਲੋਕਾਂ ਨੇ ਕੁਛ ਕਿਹਾ ਜਾਂ ਆਪਣਾ ਮਜ਼ਾਕ ਬਣਾਇਆ, ਜਿਹਦੇ ਕਰਕੇ ਆਪਾਂ ਕੰਮ ਸ਼ੁਰੂ ਕੀਤਾ ਹੈ ਨਾ। ਜਦੋਂ ਆਪਾਂ ਉਹਨਾਂ ਚੀਜ਼ਾਂ ਨੂੰ ਯਾਦ ਕਰਦੇ ਹਾਂ ਨਾ, ਤਾਂ ਆਪਣੇ ਅੰਦਰ ਜਿਹੜੀ ਆਪਣੀ ਥਕਾਵਟ ਆ ਉਹ ਆਟੋਮੈਟਿਕਲੀ, ਜਦੋਂ ਆਪਾਂ ਅੱਖਾਂ ਰਿਲੈਕਸ ਬੰਦ ਕਰਕੇ ਉਸ ਚੀਜ਼ ਨੂੰ ਯਾਦ ਕਰਦੇ ਹਾਂ, ਤਾਂ ਆਟੋਮੈਟਿਕਲੀ ਜਿਹੜੀ ਆਪਣੀ ਥਕਾਵਟ ਆ ਉਤਰ ਜਾਂਦੀ ਹੈ ਅਤੇ ਆਪਣੀ ਜਿਹੜੀ ਹਿੰਮਤ, ਜਜ਼ਬਾ ਉਹ ਭਰ ਜਾਂਦਾ, ਹੈ ਨਾ। ਫਿਰ ਆਪਾਂ ਕੀ ਆ, ਆਪਾਂ ਨੂੰ ਹੌਸਲਾ ਜਾਗ ਜਾਂਦਾ ਵੀ ਆਪਾਂ ਨਹੀਂ, ਆਪਾਂ ਉਹਨਾਂ ਨੂੰ ਕਾਮਯਾਬ ਹੋ ਕੇ ਦਿਖਾਉਣਾ। ਮੈਂ ਹੁਣ ਤੁਹਾਡੇ ਨਾਲ ਕਾਫੀ ਚੀਜ਼ਾਂ ਸ਼ੇਅਰ ਕੀਤੀਆਂ, ਉਹਨਾਂ ਵਿੱਚੋਂ ਇੱਕ ਚੀਜ਼ ਮੈਂ ਹੋਰ ਸ਼ੇਅਰ ਕਰਦੀ ਹਾਂ। ਸਾਡੇ ਬਾਰੇ ਮਤਲਬ ਸਾਡੇ ਕੁਝ ਜਾਣ ਪਛਾਣ ਵਾਲੀ ਹੈ ਜੀ। ਇਹ ਸ਼ਬਦ ਵੈਸੇ ਮੈਨੂੰ ਮੈਂ ਬੋਲਣਾ ਨਹੀਂ ਚਾਹੁੰਦੀ ਸੀ, ਲੇਕਿਨ ਅਗਰ ਤੁਸੀਂ ਮੇਰੀ ਫੈਮਿਲੀ ਹੋ ਇੱਕ ਤਰ੍ਹਾਂ ਦੀ, ਹੈ ਨਾ, ਅਗਰ ਮੇਰੇ ਕੁਛ ਦੱਸਣ ਨਾਲ, ਕੁਛ ਸ਼ੇਅਰ ਕਰਨਾ ਤੁਹਾਡਾ ਮਤਲਬ ਕੋਈ ਫਾਇਦਾ ਹੁੰਦਾ ਜਾਂ ਤੁਹਾਡੇ 'ਚ ਹਿੰਮਤ ਆਉਂਦੀ ਹੈ, ਤੁਹਾਡਾ ਜਜ਼ਬਾ ਜਾਗਦਾ ਦੁਬਾਰਾ, ਤੁਹਾਨੂੰ ਕੰਮ ਕਰਨ ਲਈ ਮੋਟੀਵੇਟ ਹੁੰਦੇ ਹੋ ਤੁਸੀਂ, ਤਾਂ ਫਿਰ ਮੇਰੇ ਲਈ ਉਹ ਇੱਕ ਪੋਜ਼ੀਟਿਵ ਚੀਜ਼ ਆ, ਹੈ ਨਾ। ਕਹਿੰਦੇ ਹੁੰਦੇ ਕਰ ਭਲਾ ਹੋ ਭਲਾ, ਅਤੇ ਸੋ ਤੁਹਾਡਾ ਭਲਾ ਕਰਨ ਨਾਲ ਮੇਰਾ ਵੀ ਕੁਛ ਭਲਾ ਹੀ ਹੋ ਸਕਦਾ, ਹੈ ਨਾ। ਸੋ ਸਾਨੂੰ ਹਮੇਸ਼ਾ ਇਹ ਕਿਹਾ ਜਾਂਦਾ ਸੀ, ਮਤਲਬ ਆਪ ਬੇਗਾਨਾ ਨਹੀਂ ਸੀ ਸਾਨੂੰ ਕੋਈ ਕਹਿੰਦਾ, ਸਾਨੂੰ ਸਾਡੇ ਜਾਣ ਪਛਾਣ ਵਾਲੀ ਕਿ ਇਹ ਤਾਂ ਨੰਗ ਨੇ ਜੀ, ਇਹਨਾਂ ਕੋਲ ਕੀ ਹੈ, ਇਹ ਤਾਂ ਗਰ ਇਹ ਇਹ ਇਹਨਾਂ ਕੋਲ ਕੱਢਣ ਪਾਉਣ ਨੂੰ ਕੀ ਹੈ, ਇਹ ਤਾਂ ਐ ਨੇ। ਵੈਸੇ ਜੀ ਮੈਂ ਆਪਦੀ ਜ਼ਿੰਦਗੀ ਵਿੱਚ ਪਹਿਲਾਂ ਵੀ ਜਦੋਂ ਅਸੀਂ ਸਾਂਝੇ ਘਰ 'ਚ ਸੀ, ਮੈਂ ਬਹੁ ਕੰਮ ਉਦੋਂ ਵੀ ਬਹੁਤ ਕੀਤਾ। ਮੈਂ ਰੋਟੀ ਪਾਣੀ ਬਥੇਰਿਆਂ ਦਾ, ਮੈਂ ਤਿੰਨ ਤਿੰਨ ਪਰਾਤਾਂ ਆਟੇ ਦੀਆਂ ਪਕਾਈਆਂ ਹੋਈਆਂ ਜੀ। ਅਤੇ ਪਰ ਉਸ ਕੰਮ ਦੀ ਮੇਰੀ ਕੀਮਤ ਨਹੀਂ ਪਈ। ਉਸ ਕੰਮ ਦੇ ਪਿੱਛੇ ਵੀ ਮੈਨੂੰ ਇਹੀ ਮਤਲਬ ਕਿ ਕਾਫੀ ਕੁਛ ਸੁਣਨ ਨੂੰ ਮਿਲ ਗਿਆ ਸੀ ਉਸ ਟਾਈਮ। ਚਲੋ ਆਪਾਂ ਉਹਨਾਂ ਗੱਲਾਂ ਨੂੰ ਛੱਡਦੇ ਹਾਂ, ਹੈ ਨਾ। ਅਤੇ ਵੀ ਜਦੋਂ ਆਪਾਂ ਮਤਲਬ ਕਿ ਇਹ ਚੀਜ਼ਾਂ ਸੁਣਦੇ ਹਾਂ, ਹੈ ਨਾ, ਉਸ ਟਾਈਮ ਆਪਾਂ ਇਹਨਾਂ ਨੂੰ ਮਨ 'ਚ ਰੱਖ ਲੈਂਦੇ ਹਾਂ। ਲੇਕਿਨ ਜਦੋਂ ਆਪਾਂ ਫਿਰ ਉਹ ਹੁਣ ਸਾਨੂੰ ਕੀ ਸੀ, ਮੈਂ ਕੰਮ ਕਿਉਂ ਕਰਦੀ ਹਾਂ, ਮੈਨੂੰ ਇਹ ਆ ਵੀ ਜਿਨ੍ਹਾਂ ਨੇ ਇਹ ਚੀਜ਼ ਬੋਲੀ ਆ ਨਾ, ਮੈਂ ਉਹਨਾਂ ਨੂੰ ਕਾਮਯਾਬ ਹੋ ਕੇ ਦਿਖਾਉਣਾ, ਮੈਂ ਉਹਨਾਂ ਨੂੰ ਆਪਣੇ ਬੱਚੇ ਲਈ ਕੁਛ ਕਰਕੇ ਦਿਖਾਉਣਾ। ਅਤੇ ਮੈਂ ਮੇਰੇ ਹਸਬੈਂਡ ਵੀ ਕੰਮ ਕਰਦੇ ਆ, ਹੈ ਨਾ, ਅਤੇ ਮੈਂ ਵੀ ਕੰਮ ਕਰਦੀ ਹਾਂ। ਕੋਈ ਇਹ ਨਹੀਂ ਹੈ ਵੀ ਆਪਾਂ ਰੋਟੀ ਕੰਨੀ ਮਹਾਰਾਜ, ਚਲੋ ਰੋਟੀ ਤਾਂ ਭੁੱਖਾ ਕਿਸੇ ਨੂੰ ਵੀ ਨਹੀਂ ਸੌਣ ਦਿੰਦਾ ਪਰਮਾਤਮਾ, ਪਰ ਕਾਰਨ ਇਹ ਹੁੰਦਾ ਵੀ ਮੈਂ ਉਹਨਾਂ ਨੂੰ ਕੁਛ ਕਰਕੇ ਦਿਖਾਉਣਾ, ਆਪਦੀ ਜ਼ਿੰਦਗੀ ਦੇ ਵਿੱਚ ਮੈਂ ਕੁਛ ਬਣ ਕੇ ਦਿਖਾਉਣਾ ਅਤੇ ਮੈਂ ਆਪਣਾ ਨਾਮ ਕਮਾ ਕੇ ਦਿਖਾਉਣਾ, ਹੈ ਨਾ। ਦੇਖੋ ਨਾਮ ਦੋ ਤਰ੍ਹਾਂ ਨਾਲ ਕਮਾਇਆ ਜਾਂਦਾ, ਇੱਕ ਗਲਤ ਤਰੀਕੇ ਨਾਲ, ਇੱਕ ਸਹੀ ਤਰੀਕੇ ਨਾਲ। ਸੋ ਮੇਰਾ ਇਹ ਆ ਵੀ ਮੈਂ ਸਹੀ ਤਰੀਕੇ ਨਾਲ ਆਪਣਾ ਨਾਮ ਉਹਨਾਂ ਨੂੰ ਬਣਾ ਕੇ ਦਿਖਾਉਣਾ ਕਿ ਹਾਂ ਦੇਖੋ ਅਸੀਂ ਵੀ, ਜ਼ਰੂਰੀ ਨਹੀਂ ਹੈ ਵੀ ਦੇਖੋ ਵੈਸੇ ਤਾਂ ਮੈਂ ਪਹਿਲਾਂ ਵੀ ਹਮੇਸ਼ਾ ਵੀਡੀਓ 'ਚ ਕਿਹਾ ਵੀ ਪੈਸਾ ਸਭ ਕੁਛ ਨਹੀਂ ਆ। ਮੈਂ ਆਪਾਂ ਇਹ ਮੰਨਦੇ ਹਾਂ ਪੈਸਾ ਸਭ ਕੁਛ ਨਹੀਂ ਆ, ਪਰ ਪੈਸਾ ਬਹੁਤ ਕੁਛ ਆ। ਪੈਸੇ ਨਾਲ ਆਪਾਂ ਖੁਸ਼ੀਆਂ ਤਾਂ ਨਹੀਂ ਖਰੀਦ ਸਕਦੇ, ਆਪਾਂ ਸਕੂਨ ਨਹੀਂ ਖਰੀਦ ਸਕਦੇ, ਪੈਸੇ ਨਾਲ ਆਪਾਂ ਮਨ ਦੀ ਸ਼ਾਂਤੀ ਨਹੀਂ ਖਰੀਦ ਸਕਦੇ, ਪੈਸੇ ਨਾਲ ਆਪਾਂ ਆਪਣੇ ਕਰਮ ਨਹੀਂ ਖਰੀਦ ਸਕਦੇ, ਪਰ ਪੈਸੇ ਨਾਲ ਆਪਾਂ ਕਹਿੰਦੇ ਆ ਨਾ ਵੀ ਜਦੋਂ ਦੇਖੋ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਜਿਹਦੇ ਕੋਲ ਚਾਰ ਪੈਸੇ ਹੈ ਨਾ, ਉਹਨੂੰ ਅਗਲਾ ਚਾਹੇ ਜਿੰਨਾ ਮਰਜ਼ੀ ਉਹ ਬੰਦਾ ਪਾਗਲ ਹੋਵੇ, ਉਹਨੂੰ ਬੰਦਾ ਐ ਸੋਚੂਗਾ ਵੀ ਇਹ ਤਾਂ ਬਹੁਤ ਹੀ ਸਮਝਦਾਰ ਬੰਦਾ, ਇਹ ਤੋਂ ਤਾਂ ਕੋਈ ਸਿਆਣਾ ਬੰਦਾ ਹੈ ਹੀ ਨਹੀਂ। ਅਤੇ ਜੇ ਤੁਸੀਂ ਸਮਝਦਾਰ ਹੋ ਨਾ, ਤਾਂ ਤੁਸੀਂ ਗਰੀਬ ਹੋ, ਤੁਹਾਡੇ ਕੋਲ ਪੈਸਾ ਨਹੀਂ ਹੈ, ਤਾਂ ਤੁਹਾਨੂੰ ਆ ਲੋਕ ਕਹਿਣਗੇ ਇਹ ਤਾਂ ਇੱਕ ਤਰ੍ਹਾਂ ਦਾ ਗਧਾ ਬੰਦਾ ਹੈ, ਇਹ ਇਹਨੂੰ ਤਾਂ ਅਕਲ ਹੀ ਹੈ ਨਹੀਂ, ਇਹ ਤਾਂ ਪਾਗਲ ਹੈ। ਉਹਨੂੰ ਫਿਰ ਉਸ ਉਹਦਾ ਸਿਆਣਾ ਸਿਆਣਪ ਵੀ ਪਾਗਲਪਨ 'ਚ ਗਿਣੀ ਜਾਂਦੀ ਹੈ। ਸੋ ਮੈਨੂੰ ਬਸ ਜਦੋਂ ਮੈਨੂੰ ਥਕਾਵਟ ਹੁੰਦੀ ਹੈ ਨਾ ਜੀ, ਮੈਂ ਥੋੜ੍ਹੇ ਟਾਈਮ ਲਈ ਅੱਖਾਂ ਬੰਦ ਕਰਕੇ ਬੈਠ ਜਾਂਦੀ ਹਾਂ ਅਤੇ ਮੈਂ ਜਦੋਂ ਅੱਖਾਂ ਬੰਦ ਕਰਕੇ ਬੈਠਦੀ ਹਾਂ ਅਤੇ ਫਿਰ ਮੈਨੂੰ ਇਹ ਹੁੰਦਾ, ਮੈਂ ਯਾਦ ਕਰਦੀ ਹਾਂ ਉਹਨਾਂ ਪਲਾਂ ਨੂੰ ਜੋ ਮੈਨੂੰ ਬੋਲੇ ਗਏ, ਜੋ ਮੈਨੂੰ ਚੀਜ਼ਾਂ ਕਹੀਆਂ ਗਈਆਂ, ਜੋ ਸਾਡੇ ਨਾਲ ਬੀਤੀਆਂ। ਜਦੋਂ ਮੈਂ ਉਹਨਾਂ ਚੀਜ਼ਾਂ ਨੂੰ ਯਾਦ ਕਰਦੀ ਹਾਂ ਨਾ, ਤਾਂ ਜਿਹੜੀ ਮੇਰੀ ਥਕਾਵਟ ਹੁੰਦੀ ਹੈ ਦਿਮਾਗ ਦੀ, ਮਨ ਦੀ, ਤਨ ਦੀ, ਅਤੇ ਉਹ ਫਿਰ ਮੈਂ ਦੁਬਾਰਾ ਤੋਂ ਮੈਨੂੰ ਹੌਸਲਾ ਆ ਜਾਂਦਾ ਕਿ ਨਹੀਂ, ਹਾਲੇ ਹਿੰਮਤ ਨਹੀਂ ਹਾਰਨੀ, ਹਾਲੇ ਬਹੁਤ ਕੁਛ ਕਰਨਾ ਅਤੇ ਉਹਨਾਂ ਨੂੰ ਕਰਕੇ ਦਿਖਾਉਣਾ ਹੈ, ਹੈ ਨਾ। ਦੇਖੋ ਕਈ ਵਾਰੀ ਨਾ ਕੀ ਹੁੰਦਾ ਕਿ ਆਪਾਂ ਕਹਿੰਦੇ ਹੁੰਦੇ ਆ ਵੀ ਜੋ ਲਫ਼ਜ਼ ਕਈ ਵਾਰੀ ਬੋਲੇ ਜਾਂਦੇ ਆ ਨਾ, ਉਹ ਆਪਾਂ ਤੋਂ ਭੁੱਲ ਨਹੀਂ ਹੁੰਦੇ। ਵੈਸੇ ਤਾਂ ਪਰਮਾਤਮਾ ਕਿਰਪਾ ਕਰੇ ਕਿ ਜਿੱਦਾਂ ਮਹਾਰਾਜ ਨੇ ਹੋਰ ਕਿਰਪਾ ਕਰੀ ਆਪਣੇ ਦਿਮਾਗ 'ਚ ਇਹ ਚੀਜ਼ਾਂ ਵੀ ਨਿਕਲ ਜਾਣ, ਲੇਕਿਨ ਫਿਰ ਵੀ ਕੁਛ ਕੁ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ, ਕਿਉਂਕਿ ਅਕਸਰ ਨੂੰ ਆਪਾਂ ਇਨਸਾਨ ਆ, ਆਪਾਂ ਦੁਨਿਆਵੀ ਦੁਨੀਆ 'ਚ ਰਹਿੰਦੇ ਹਾਂ, ਹੈ ਨਾ, ਅਤੇ ਦੁਨਿਆਵੀ ਆਪਾਂ ਜ਼ਿੰਦਗੀ ਜੀ ਰਹੇ ਆਂਗੇ ਅਤੇ ਆਪਣੇ ਕੁਛ ਫਰਜ਼ ਨੇ, ਕੁਛ ਆਪਣੀਆਂ ਕਹਿੰਦੇ ਹੁੰਦੇ ਆ ਜ਼ਿੰਮੇਵਾਰੀਆਂ ਨੇ। ਸੋ ਉਹਨਾਂ ਨੂੰ ਨਿਭਾਉਂਦੇ ਨਿਭਾਉਂਦੇ ਤਾਂ ਇਹ ਆਪਣੀ ਸੈਲਫ ਰਿਸਪੈਕਟ ਵੀ ਕਹਿੰਦੇ ਹੁੰਦੇ ਇੱਕ ਨਾਮ ਦੀ ਚੀਜ਼ ਹੁੰਦੀ ਹੈ। ਉਹ ਸੈਲਫ ਰਿਸਪੈਕਟ ਵਾਸਤੇ ਬਸ ਮੈਨੂੰ ਇਹ ਹੈ ਵੀ ਜਿਨ੍ਹਾਂ ਨੇ ਸਾਨੂੰ ਇਹ ਲਫ਼ਜ਼ ਬੋਲੇ ਨਾ, ਤਾਂ ਮੈਂ ਉਹਨਾਂ ਨੂੰ ਦਿਖਾਉਣਾ ਗਾ ਵੀ ਤੁਸੀਂ ਸਾਨੂੰ ਇਹ ਕਹਿੰਦੇ ਹੁੰਦੇ ਸੀ। ਅਸੀਂ ਕੰਮ ਬਹੁਤ ਕੀਤਾ ਜੀ, ਮੇਰੇ ਹਸਬੈਂਡ ਨੇ ਵੀ ਪਹਿਲਾਂ ਬਹੁਤ ਕੰਮ ਕੀਤਾ, ਇਹ ਨਹੀਂ ਵੀ ਉਹਨਾਂ ਨੇ ਨਹੀਂ ਕੀਤਾ, ਲੇਕਿਨ ਸਾਨੂੰ ਸੁਣਨ ਨੂੰ ਹਮੇਸ਼ਾ ਇਹ ਮਿਲਿਆ ਕਿ ਇਹਨਾਂ ਨੇ ਕੁਛ ਨਹੀਂ ਕੀਤਾ, ਇਹ ਇਹਨਾਂ ਨੇ ਕੁਛ ਕਦੇ ਕੁਛ ਕੀਤਾ ਹੀ ਨਹੀਂ। ਤਾਂ ਮੈਂ ਉਹਨਾਂ ਨੂੰ ਕਿਤੇ ਨਾ ਕਿਤੇ ਸ਼ਾਇਦ ਇਹ ਸਾਬਿਤ ਕਰਨ ਦੀ ਕੋ ਹੋ ਸਕਦਾ ਮੈਂ ਗਲਤ ਹੋਵਾਂ ਇਸ ਚੀਜ਼ ਦੇ ਵਿੱਚ, ਪਰ ਮੈਨੂੰ ਇਹ ਆ ਵੀ ਮੈਂ ਉਹਨਾਂ ਨੂੰ ਸਾਬਿਤ ਕਰਨਾ ਇਹ ਚੀਜ਼ ਕਿ ਦੇਖੋ ਜੀ, ਤੁਸੀਂ ਕਹਿੰਦੇ ਹੋ ਵੀ ਅਸੀਂ ਹੈ ਨਾ ਕੁਛ ਕੀਤਾ ਨਹੀਂ ਹੈ, ਅਤੇ ਦੇਖੋ ਹੁਣ ਮੈਂ ਸਾਰੇ ਘਰ ਦੇ ਕੰਮ ਆਪ ਕਰਦੀ ਹਾਂ, ਅਤੇ ਜੇ ਮੈਂ ਕਦੇ ਕੁਛ ਕੀਤਾ ਹੀ ਨਹੀਂ। ਦੇਖੋ, ਜਿਹੜਾ ਕੰਮ ਕਰਨ ਵਾਲਾ ਬੰਦਾ ਹੁੰਦਾ, ਮੇਰੇ ਖਿਆਲ ਦੇ ਵਿੱਚ ਉਹਦੀ ਅਲੱਗ ਪਹਿਚਾਣ ਹੁੰਦੀ ਹੈ। ਲੋਕਾਂ ਦੀਆਂ ਦੇਖੋ ਜੀ, ਲੇਡੀਜ਼ ਜਿਹੜੀਆਂ ਹੈਗੀਆਂ ਪਾਰਲਰ ਜਾਂਦੀਆਂ, ਮੈਨੂੰ ਜਦ ਤੱਕ ਜਦੋਂ ਦਾ ਅਸੀਂ ਆਹ ਜ਼ਿੰਮੇਵਾਰੀਆਂ 'ਚ ਪਏ ਹਾਂ, ਮੈਂ ਕਦੇ ਪਾਰਲਰ ਨਹੀਂ ਗਈ। ਮੈਂ ਕਦੇ ਮਤਲਬ ਕਿ ਤਿੰਨ ਤਿੰਨ ਚਾਰ ਚਾਰ ਸਾਲ ਮੈਂ ਇੱਦਾਂ ਵੀ ਹੈ ਜੀ, ਮੈਂ ਕੱਪੜੇ ਨਹੀਂ ਸਟਿਚ ਕਰਵਾਏ, ਹੈ ਨਾ। ਵੀ ਬਸ ਇੱਕ ਇਹ ਆ ਵੀ ਉਹ ਜ ਮਨ ਦੇ ਵਿੱਚ ਉਹ ਜਜ਼ਬਾ ਹੁੰਦਾ ਕਿ ਨਹੀਂ, ਅਸੀਂ ਹਾਲੇ ਖਰਚਾ ਨਹੀਂ ਕਰਨਾ, ਅਸੀਂ ਕੁਛ ਕਰਨਾ ਹੈ, ਅਸੀਂ ਆਪਣਾ ਕਾਰੋਬਾਰ ਸੈੱਟ ਕਰਨਾ, ਅਸੀਂ ਕੁਛ ਬਣ ਕੇ ਦਿਖਾਉਣਾ। ਬਸ ਉਹ ਰੀਜ਼ਨ ਹੈ ਜੀ ਜਿਹਦਾ ਕਰਕੇ ਮੈਨੂੰ ਅਗਰ ਥਕਾਵਟ ਹੁੰਦੀ ਵੀ ਹੈ, ਅਤੇ ਜਦੋਂ ਮੈਂ ਉਹਨਾਂ ਚੀਜ਼ਾਂ ਬਾਰੇ ਸੋਚ ਲੈਂਦੀ ਹਾਂ ਤਾਂ ਫਿਰ ਇਮੀਡੀਏਟ ਥਕਾਵਟ ਹੁੰਦੀ ਆ, ਤਾਂ ਉਹ ਮਤਲਬ ਕਿਤੇ ਨਾ ਕਿਤੇ ਵੀ ਖਤਮ ਹੋ ਜਾਂਦੀ ਹੈ ਅਤੇ ਮੇਰਾ ਹੌਸਲਾ ਦੁਬਾਰਾ ਜਾਗ ਜਾਂਦਾ ਅਤੇ ਮੈਂ ਮੋਟੀਵੇਟ ਹੋ ਜਾਂਦੀ ਹਾਂ ਅਤੇ ਮੇਰਾ ਜਜ਼ਬਾ ਜਿਹੜਾ ਹੈਗਾ ਚਾਰ ਗੁਣਾ ਵੱਧ ਜਾਂਦਾ ਕਿ ਨਹੀਂ, ਮੈਨੂੰ ਹਾਲੇ ਬਹੁਤ ਕੁਛ ਕਰਨਾ ਹੈ, ਹਾਲੇ ਮੈਂ ਥੱਕ ਨਹੀਂ ਸਕਦੀ, ਹਾਲੇ ਮੈਨੂੰ ਥੱਕਣ ਦੀ ਪਰਮਿਸ਼ਨ ਨਹੀਂ ਹੈ, ਥੱਕਣ ਦੀ ਇਜਾਜ਼ਤ ਨਹੀਂ ਹੈ, ਕਿਉਂਕਿ ਮੈਂ ਆਪਦੇ ਬੱਚੇ ਲਈ ਬਹੁਤ ਕੁਛ ਕਰਨਾ, ਹੈ ਨਾ। ਕਿਉਂਕਿ ਦੇਖੋ, ਜਦੋਂ ਬੱਚੇ ਨੂੰ ਆਪਾਂ ਦੁਨੀਆ 'ਚ ਲੈ ਕੇ ਆਉਂਦੇ ਤਾਂ ਇੱਕ ਮਾਂ ਬਾਪ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਸਨੂੰ ਸੈੱਟ ਕਰਨਾ ਉਸ ਲਈ, ਕਿਉਂਕਿ ਅਗਰ ਆਪਾਂ ਕਹਿੰਦੇ ਹੁੰਦੇ ਨਾ, ਆਪਾਂ ਸੋਚ ਸਮਝ ਕੇ ਬੱਚੇ ਨੂੰ ਦੁਨੀਆ 'ਚ ਲੈ ਕੇ ਆਉਂਦੇ ਹਾਂ ਕਿ ਆਪਾਂ ਉਹਦੇ ਲਈ ਕੁਛ ਕਰ ਸਕਦੇ ਹਾਂ, ਹੈ ਨਾ। ਇਹ ਆਪਾਂ ਪਹਿਲਾਂ ਹੀ ਸੋਚ ਲੈਂਦੇ ਹਾਂ ਵੀ ਆਪਾਂ ਉਹਦੇ ਲਈ ਆਹ ਕਰਾਂਗੇ, ਆਹ ਕਰਾਂਗੇ। ਸੋ ਉਸ ਕਰਕੇ ਮੈਨੂੰ ਲੱਗਦਾ ਉਹ ਫਰਜ਼ ਵੀ ਮੈਨੂੰ ਨਿਭਾਉਣੇ ਨੇ। ਅਤੇ ਬਾਕੀ ਕੁਛ ਕੁ ਲੋਕਾਂ ਨੂੰ ਕਹਿੰਦੇ ਹੁੰਦੇ ਨਾ, ਕਹਿੰਦੇ ਜਿੱਦਾਂ ਆਪ ਨਾ ਬੋਲੋ, ਇੰਨਾ ਕੁ ਇੰਨਾ ਕੁ ਤੁਸੀਂ ਕੰਮ ਕਰੋ ਕਿ ਤੁਹਾਡਾ ਕੰਮ ਬੋਲੇ, ਇੰਨੀ ਕੁ ਤੁਸੀਂ ਮਿਹਨਤ ਕਰੋ ਕਿ ਤੁਹਾਡਾ ਕੰਮ ਦਿਖੇ ਲੋਕਾਂ ਨੂੰ, ਤੁਹਾਨੂੰ ਬੋਲਣ ਦੀ ਜ਼ਰੂਰਤ ਨਹੀਂ। ਜਿੱਥੇ ਤੁਹਾਡੇ ਕੰਮ ਨੇ ਬੋਲਣਾ ਸ਼ੁਰੂ ਕਰ ਦਿੱਤਾ ਨਾ, ਉੱਥੇ ਆਪਾਂ ਨੂੰ ਬੋਲਣ ਦੀ ਜ਼ਰੂਰਤ ਨਹੀਂ। ਸੋ ਕੁਛ ਕੁ ਫਰਕ ਪੈਣਾ ਜੀ ਸ਼ੁਰੂ ਹੋ ਗਿਆ ਹੈ, ਮਹਿਸੂਸ ਹੁੰਦੀਆਂ ਉਹ ਚੀਜ਼ਾਂ ਅਤੇ ਪਰ ਹਾਲੇ ਬਹੁਤ ਕੁਛ ਬਾਕੀ ਹੈ। ਸੋ ਉਸ ਕਰਕੇ ਹਾਲੇ ਮੈਂ ਮੈਂ ਆਪਣੇ ਆਪ ਨੂੰ ਵੀ ਇਹੀ ਹਮੇਸ਼ਾ ਕਹਿੰਦੀ ਹੁੰਦੀ ਹਾਂ ਸ਼ੀਸ਼ੇ ਮੂਹਰੇ ਖੜ੍ਹ ਕੇ ਵੀ ਹਾਲੇ ਤੂੰ ਥੱਕ ਨਹੀਂ ਸਕਦੀ, ਹਾਲੇ ਤੈਨੂੰ ਥੱਕਣ ਦੀ ਪਰਮਿਸ਼ਨ ਨਹੀਂ ਹੈ, ਇਜਾਜ਼ਤ ਨਹੀਂ ਹੈ, ਅਤੇ ਹਾਲੇ ਬਹੁਤ ਕੁਛ ਕਰਨਾ ਹੈ। ਅਤੇ ਆਪਣੇ ਵਾਸਤੇ ਨਹੀਂ, ਆਪਣੇ ਬੱਚੇ ਵਾਸਤੇ, ਤਾਂ ਕਿ ਜਦੋਂ ਮੈਂ ਦੁਨੀਆ ਤੋਂ ਜਾਵਾਂ, ਮੇਰੇ ਮੇਰੀ ਇਹ ਸੋਚਣੀ ਆ ਵੀ ਜਦੋਂ ਮੈਂ ਦੁਨੀਆ ਤੋਂ ਜਾਵਾਂ, ਮੈਂ ਸਕੂਨ ਨਾਲ ਜਾਵਾਂ ਕਿ ਮੈਂ ਆਪਦੇ ਬੱਚੇ ਨੂੰ ਸੈੱਟ ਕਰਕੇ ਗਈ ਹਾਂ, ਮੇਰਾ ਬੱਚਾ ਕਿਸੇ ਦੇ ਅੱਗੇ ਹੱਥ ਨਹੀਂ ਅੱਡੇਗਾ, ਉਹ ਦੋ ਵਕਤ ਦੀ ਰੋਟੀ ਅਤੇ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਉਹ ਵਧੀਆ ਕਰ ਸਕਦਾ ਅਤੇ ਉਹ ਸਕੂਨ ਦੇ ਨਾਲ ਮੈਂ ਜਾਵਾਂ। ਮਤਲਬ ਮੇਰੀ ਮੇਰਾ ਇਹ ਖੁਆਹਿਸ਼ ਹੈ ਜੀ ਇੱਕ ਤਰ੍ਹਾਂ ਦੀ।
ਸੋ ਬਸ ਇਹੀ ਸੀ ਜੀ ਅੱਜ ਦੀ ਵੀਡੀਓ। ਤੇ ਮੈਨੂੰ ਅੱਜ ਬਾਕੀ ਤੁਸੀਂ ਦੇਖ ਸਕਦੇ ਹੋ ਮੈਂ ਬਾਹਰ ਖੜੇ ਹੋ ਕੇ ਵੀਡੀਓ ਬਣਾ ਰਹੀ ਹਾਂ ਕਿਉਂਕਿ ਅੰਦਰ ਕੰਮ ਚੱਲ ਰਿਹਾ ਸੀ, ਉਧਰ ਬਾਬਾ ਜੀ ਵੀ ਪਾਠ ਕਰ ਰਹੇ ਨੇ ਤੇ ਪਿੱਛੇ ਟਰੈਕਟਰ ਵੀ ਚੱਲ ਰਿਹਾ, ਤੇ ਉਹਦਾ ਕਰਕੇ ਫਿਰ ਮੈਂ ਅੰਦਰ ਵੀ ਨਹੀਂ ਸੀ ਬੈਠ ਸਕਦੀ ਕਿਉਂਕਿ ਅੰਦਰ ਵੀ ਕੰਮ ਚੱਲ ਰਿਹਾ। ਤੇ ਬਾਕੀ ਮੈਂ ਕੋਸ਼ਿਸ਼ ਕੀਤੀ ਹੈ ਜੀ ਤੁਹਾਨੂੰ ਆਪਦੀ ਜਿਹੜੀ ਮਨ ਦੀ ਗੱਲ ਉਹ ਪੂਰੀ ਸ਼ੇਅਰ ਕਰਨ ਦੀ ਚੰਗੀ ਤਰੀਕੇ ਨਾਲ, ਫਿਰ ਵੀ ਅਗਰ ਕਮੀ ਰਹਿ ਗਈ ਹੋਵੇ ਤਾਂ ਮਾਫ ਕਰਨਾ। ਤੇ ਬਾਕੀ ਵੀਡੀਓ ਕਿੱਦਾਂ ਦੀ ਲੱਗੀ ਜੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।